ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸ੍ਰੀ ਦਰਬਾਰ ਸਾਹਿਬ ਵੱਲ ਜਾਂਦੇ ਵਿਰਾਸਤੀ ਮਾਰਗ ਤੇ ਇੱਕ ਵਿਸ਼ਾਲ ਕਾਨਫਰੰਸ ਕਰਕੇ ਜਮਹੂਰੀਅਤ ਦਿਵਸ ਮੌਕੇ ਸਿੱਖ ਕੌਮ ਦੀ ਜਮਹੂਰੀਅਤ ਬਰਤਰਫ ਕੀਤੇ ਜਾਣ ਤੇ ਸਖਤ ਰੋਸ ਦਾ ਪ੍ਰਗਟਾਵਾ ਕੀਤਾ। ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਹੋਈ ਇਸ ਵਿਸ਼ਾਲ ਕਾਨਫਰੰਸ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਿੱਖ ਕੌਮ ਨੂੰ ਦਰਪੇਸ਼ ਮਸਲਿਆਂ ਬਾਰੇ ਵਿਚਾਰਾਂ ਕੀਤੀਆਂ। ਸੰਗਤਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਭਾਵੇਂ ਦੇਸ਼ ਨੂੰ ਆਜ਼ਾਦ ਹੋਇਆਂ 77 ਸਾਲ ਬੀਤ ਚੁੱਕੇ ਹਨ, ਪਰ ਇਸ ਦੇ ਬਾਵਜੂਦ ਵੀ ਸਿੱਖ ਗੁਲਾਮ ਹਨ। 32-32 ਸਾਲ ਤੋਂ ਸਿੱਖ ਨੌਜਵਾਨ ਜੇਲ੍ਹਾਂ ਵਿੱਚ ਬੰਦ ਹਨ। ਕੇਂਦਰ ਸਰਕਾਰ ਸਿੱਖਾਂ ਦੇ ਖੂਨ ਦੀ ਪਿਆਸੀ ਹੋਈ ਹੈ ਅਤੇ ਕੈਨੇਡਾ, ਇੰਗਲੈਂਡ ਅਤੇ ਪਾਕਿਸਤਾਨ ਵਿੱਚ ਸਿੱਖਾਂ ਦੇ ਖੂਨ ਨਾਲ ਹੋਲੀ ਖੇਡੀ ਜਾ ਰਹੀ ਹੈ। ਸਰਦਾਰ ਮਾਨ ਨੇ ਸਿੱਖ ਨੌਜਵਾਨਾਂ ਨੂੰ ਹਲੂਣਾ ਦਿੰਦੇ ਹੋਏ ਕਿਹਾ ਕਿ ਜਿਨ੍ਹਾਂ ਨੇ ਸਿੱਖ ਕੌਮ ਦਾ ਨਾਸ਼ ਕੀਤਾ ਹੈ, ਅਸੀਂ ਉਹਨਾਂ ਨੂੰ ਹੀ ਵੋਟਾਂ ਪਾ ਰਹੇ ਹਾਂ, ਭਾਵੇਂ ਕਾਂਗਰਸ ਹੋਵੇ ਜਾਂ ਭਾਜਪਾ। ਅਸੀਂ ਜੂਨ ਦੇ ਮਹੀਨੇ ਵਿੱਚ ਵੀ ਪੰਜਾਬ ਤੋਂ ਉਸ ਕਾਂਗਰਸ ਦੇ ਅੱਠ ਮੈਂਬਰ ਪਾਰਲੀਮੈਂਟ ਜਿਤਾਏ, ਜਿਸ ਕਾਂਗਰਸ ਨੇ ਸਾਡੇ ਸ੍ਰੀ ਦਰਬਾਰ ਸਾਹਿਬ ਤੇ 37 ਹੋਰ ਗੁਰਧਾਮਾਂ ਤੇ ਹਮਲਾ ਕੀਤਾ ਸੀ। ਸਰਦਾਰ ਮਾਨ ਨੇ ਸੱਦਾ ਦਿੱਤਾ ਕਿ ਆਪਣੇ ਅੰਦਰ ਸਵੈਮਾਨ ਦੀ ਭਾਵਨਾ ਪ੍ਰਬਲ ਕਰੋ। ਉਹਨਾਂ ਨੇ ਕਿਹਾ ਕਿ ਪੰਜਾਬੀ ਲੋਕ ਬਹਿਕਾਵੇ ਵਿੱਚ ਆ ਗਏ ਅਤੇ ਉਹਨਾਂ ਨੇ 92 ਵਿਧਾਇਕ ਆਮ ਆਦਮੀ ਪਾਰਟੀ ਦੇ ਚੁਣ ਦਿੱਤੇ। ਉਹਨਾਂ ਮਿਸਾਲ ਦਿੰਦੇ ਹੋਏ ਕਿਹਾ ਕਿ ਅੰਗਰੇਜ਼ਾਂ ਨੇ ਸਮਝ ਲਿਆ ਸੀ ਕਿ ਜੇ ਸਿੱਖਾਂ ਨੂੰ ਫੌਜ ਵਿੱਚ ਭਰਤੀ ਕਰ ਲਿਆ ਤਾਂ ਸਾਰੀ ਦੁਨੀਆ ਤੇ ਰਾਜ ਕੀਤਾ ਜਾ ਸਕਦਾ ਹੈ, ਪਰ ਅੱਜ ਸਿੱਖ ਜ਼ੁਲਮ ਕਰਨ ਵਾਲਿਆਂ ਨੂੰ ਹੀ ਵੋਟਾਂ ਪਾਈ ਜਾ ਰਹੇ ਹਨ। ਇਸ ਮੌਕੇ ਤੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਜਿਸ ਵਿੱਚ ਸਰਦਾਰ ਇਮਾਨ ਸਿੰਘ ਮਾਨ, ਡਾਕਟਰ ਹਰਜਿੰਦਰ ਸਿੰਘ ਜੱਖੂ, ਪ੍ਰੋਫੈਸਰ ਮਹਿੰਦਰਪਾਲ ਸਿੰਘ, ਐਡਵੋਕੇਟ ਸਿਮਰਨਜੀਤ ਸਿੰਘ, ਹਰਪਾਲ ਸਿੰਘ ਬਲੇਰ, ਉਪਕਾਰ ਸਿੰਘ ਸੰਧੂ, ਗੁਰਜੰਟ ਸਿੰਘ ਕੱਟੂ, ਦਿਓਲ ਸਾਹਿਬ, ਤੇਜਿੰਦਰ ਸਿੰਘ ਥਿੰਦ, ਬਹਾਦਰ ਸਿੰਘ ਭਸੌੜ ਤੋਂ ਇਲਾਵਾ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਹਾਜ਼ਰ ਸੀ। ਇਸ ਮੌਕੇ ਤੇ ਖਾਸ ਤੌਰ ਤੇ ਜੂਨ 84 ਦੇ ਘੱਲੂਘਾਰੇ ਦਾ ਬਦਲਾ ਲੈਣ ਵਾਲੇ ਸ਼ਹੀਦ ਬੇਅੰਤ ਸਿੰਘ ਦੀ ਬੇਟੀ ਬੀਬੀ ਅੰਮ੍ਰਿਤ ਕੌਰ ਅਤੇ ਜਨਰਲ ਵੈਦਿਆ ਨੂੰ ਸੋਧਾ ਲਾਉਣ ਵਾਲੇ ਸ਼ਹੀਦ ਭਾਈ ਜਿੰਦਾ ਦੇ ਵੱਡੇ ਭਰਾ ਦਾ ਸਨਮਾਨ ਵੀ ਕੀਤਾ ਗਿਆ।
ਬਹਾਲੀ ਕਰਾਉਣੀ ਹੈ ਆਪਣੇ ਲੋਕਤੰਤਰ ਤੇ ਜਮਹੂਰੀਅਤ ਦੀ, ਜਿਹੜੀ ਕਿ 14-14 ਸਾਲਾਂ ਤੋਂ ਸਾਡੇ ਗੁਰਧਾਮਾਂ ਦੇ ਇਲੈਕਸ਼ਨ ਸੈਂਟਰ ਤੇ ਪੰਜਾਬ ਸਰਕਾਰ ਕਰਾ ਨਹੀਂ ਰਹੀ। ਸਿੱਖਾਂ ਨੂੰ ਵੰਡ ਕੇ ਰੱਖ ਰਹੀ ਹੈ, ਕਈ ਹਰਿਆਣੇ ਦੇ ਵਿੱਚ, ਕਈ ਦਿੱਲੀ ਦੇ ਵਿੱਚ, ਕਈ ਪਟਨੇ ਦੇ ਵਿੱਚ, ਕਿਤੇ ਹਜੂਰ ਸਾਹਿਬ ਦੇ ਵਿੱਚ। ਇੱਕ ਇਲੈਕਸ਼ਨ ਕਿਉਂ ਨਹੀਂ ਹੁੰਦੇ ਜਿੱਥੇ ਸਾਰੇ ਤਖਤਾਂ ਦੇ ਵਿੱਚ ਕਮੇਟੀਆਂ ਬਣ ਜਾਣ, ਵੋਟਾਂ ਪੈਣ ਤੇ ਅਸੀਂ ਆਪਣੀ ਜਮਹੂਰੀਅਤ ਢੰਗ ਦੇ ਨਾਲ ਆਪਣੇ ਲੀਡਰ ਖੜ੍ਹੇ ਕਰੀਏ? ਇਹ ਕਿਉਂ ਨਹੀਂ ਹੋ ਸਕਦਾ?
ਮਾਨ ਸਾਹਿਬ, ਇਹ ਇਲੈਕਸ਼ਨ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ ਜੀ ਹਾਲੇ ਤੱਕ?
ਕਿਉਂ ਕਰਕੇ ਤੁਸੀਂ ਤੇ ਮੈਂ ਸਿੱਖ ਹਾਂ।
ਜੀ।
ਜਦ ਦਾ ਹਿੰਦੂ ਧਰਮ ਨੇ ਜਨਮ ਲਿਆ, ਇਸ ਧਰਮ ਨੇ
ਪ੍ਰੈਸ, ਪ੍ਰੈਸ।
ਇੰਡੀਆ ਦੀ ਧਰਤੀ ਦੇ ਉੱਤੇ ਕੋਈ ਧਰਮ ਨੂੰ ਜਿਉਣ ਨਹੀਂ ਦਿੱਤਾ। ਸ਼ੰਕਰਾਚਾਰੀਆ ਜੀ, ਜਿੰਨੇ ਵੀ ਬੁੱਧ ਧਰਮ ਦੇ ਮੱਠ ਸੀਗੇ, ਨਲੰਦਾ ਯੂਨੀਵਰਸਿਟੀ ਸੀ, ਜਿਹੜੇ ਇਹਨਾਂ ਦੇ ਭਾਈ ਗ੍ਰੰਥੀ ਸੀ, ਸਾਰੇ ਮਾਰਤੇ। ਅੱਜ ਬੁੱਧ ਧਰਮ ਇੰਡੀਆ ਦੇ ਵਿੱਚ ਨਹੀਂ ਦਿਖਦਾ, ਜਾਂ ਤਿੱਬਤ ਦੇ ਵਿੱਚ ਚਲਿਆ ਗਿਆ, ਜਾਂ ਬਰਮਾ 'ਚ ਚਲਿਆ ਗਿਆ, ਜਾਂ ਲੰਕਾ 'ਚ ਚਲਿਆ ਗਿਆ, ਚੀਨ, ਜਾਪਾਨ 'ਚ ਚਲਿਆ ਗਿਆ, ਮਲੇਸ਼ੀਆ 'ਚ ਚਲਿਆ ਗਿਆ, ਪਰ ਇਹ ਸਾਡੇ ਇੰਡੀਆ 'ਚ ਨਹੀਂ ਲੱਭਦਾ। ਫਿਰ ਸ਼ੰਕਰਾਚਾਰੀਆ ਜੀ ਨੇ ਜੈਨ ਧਰਮ ਨੂੰ ਤਲਬ ਕਰ ਲਿਆ, ਪਰ ਜੈਨ ਧਰਮ ਕਹਿੰਦਾ ਕਿ ਸਾਨੂੰ ਮਾਰੋ ਨਾ, ਸਾਨੂੰ ਦੱਸੋ ਕਿ ਅਸੀਂ ਤੁਹਾਡੇ ਨਾਲ ਕਿਵੇਂ ਚੱਲ ਸਕਦੇ ਹਾਂ।
ਤੁਹਾਨੂੰ ਤਾਂ ਨਹੀਂ ਦਿੱਕਤ ਕੋਈ?
ਫਿਰ ਸ਼ੰਕਰਾਚਾਰੀਆ ਨੇ ਕਿਹਾ ਕਿ ਤੁਹਾਡੇ ਮੰਦਰਾਂ ਦੇ ਵਿੱਚ ਅਸੀਂ ਆਪਣੇ ਬੁੱਤ ਤੇ ਮੂਰਤੀਆਂ ਰੱਖਾਂਗੇ। ਉਹ ਮੰਨ ਗਏ, ਕਹਿੰਦੇ ਠੀਕ ਹੈ ਜੀ। ਇਸ ਕਰਕੇ ਜੈਨ ਧਰਮ ਥੋੜ੍ਹਾ ਜਿਹਾ ਬਚ ਗਿਆ। ਇਸਲਾਮ ਧਰਮ ਨੂੰ 1947 ਦੇ ਵਿੱਚ ਪਾਕਿਸਤਾਨ ਤੇ ਬੰਗਲਾਦੇਸ਼ ਦੇ ਵਿੱਚ ਕੱਢਤਾ। ਬਾਕੀ ਹੁਣ ਸਿੱਖ ਰਹਿ ਗਏ ਹੈ। ਸਾਡੀ ਧੌਣ ਦੇ ਉੱਤੇ ਤਲਵਾਰ ਰੱਖੀ ਹੋਈ ਹੈ, ਪਰ ਅਸੀਂ ਸਮਝਦੇ ਨਹੀਂ ਅਜੇ ਤੱਕ।
ਮਾਨ ਸਾਹਿਬ,
ਆਪਾਂ ਦੁਸ਼ਮਣਾਂ ਨੂੰ ਵੋਟਾਂ ਪਾਈ ਜਾਂਦੇ ਆ, ਜਿਹੜੇ ਸਾਨੂੰ ਮਾਰਨਾ ਚਾਹੁੰਦੇ ਆ।
ਜੀ।
ਜੇ ਸਮਝ ਹੀ ਨਹੀਂ ਤਾਂ ਫਿਰ ਆਪਾਂ ਕਿਵੇਂ ਕਰਾਂਗੇ?
ਅੱਛਾ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਬਣਾਉਣ ਲਈ ਵੋਟਾਂ ਬਣਾਉਣ ਦਾ ਜਿਹੜਾ ਰੁਝਾਨ ਵੀ ਬਹੁਤ ਘੱਟ ਆ ਜਾਂ ਬਣਾਈਆਂ ਨਹੀਂ ਜਾ ਰਹੀਆਂ, ਕੀ ਕਾਰਨ ਮੰਨਦੇ ਹੋ?
ਕਿਉਂ ਕਰਕੇ ਸਿੱਖ ਸਮਝਦੇ ਆ ਕਿ ਇਹ ਵੋਟਾਂ ਤਾਂ ਕਦੇ ਪੈਣੀਆਂ ਹੀ ਨਹੀਂ।
ਜੀ।
ਤੇ ਨਾ ਇਹ ਸਰਕਾਰ ਜਿਹਦਾ ਫਰਜ਼ ਹੈ ਵੋਟਾਂ ਬਣਾਉਣੀਆਂ, ਉਹ ਬਣਾ ਰਹੀ ਹੈ ਕਿ ਸਿੱਖ ਧਰਮ ਨੂੰ ਜੇ ਸੱਟ ਲਾਉਣੀ ਹੈ ਸ਼ੰਕਰਾਚਾਰੀਆ ਵਰਗਣ, ਇਹਨਾਂ ਦੀ ਐਸਜੀਪੀਸੀ ਖਤਮ ਕਰੀਏ ਤੇ ਇਹਨਾਂ ਦੇ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕਰੀਏ। ਜਿਵੇਂ ਦਿੱਲੀ ਐਸਜੀਪੀਸੀ, ਪਟਨਾ ਸਾਹਿਬ, ਹਜੂਰ ਸਾਹਿਬ, ਸਾਰੇ ਪਾਸੇ ਕਬਜ਼ਾ ਕਰ ਲਿਆ।
ਠੀਕ।